ਦੋ ਕਰੋੜ ਦੀ ਆਲੀਸ਼ਾਨ ਕੋਠੀ ਵੇਚੀ ਵੀਹ ਲੱਖ ਦੇ ਵਿੱਚ। ਜਦੋਂ ਕੋਠੀ ਦੇ ਵਿੱਚ ਨਵੇਂ ਪਰਿਵਾਰ ਨੇ ਕੀਤਾ ਸ਼ਿਫਟ ਤਾਂ ਪੈ ਗਿਆ ਚੀਕ ਚਿਹਾੜਾ। ਕੋਠੀ ਸੀ ਭੂਤਾਂ ਦਾ ਡੇਰਾ, ਜਿਸ ਦੇ ਚੱਲਦੇ ਮਹਿੰਗੇ ਭਾਅ ਦੀ ਕੋਠੀ ਨੂੰ ਵੇਚਿਆ ਸਸਤੇ ਰੇਟ ਤੇ। ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਇਸ ਵੀਡੀਓ ਨੂੰ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਹੀ ਰਹੇ ਹੋਵੋਗੇ ਕਿ ਕਿਵੇਂ ਕਿਹਾ ਜਾ ਰਿਹਾ ਕਿ ਇੱਕ ਦੋ ਕਰੋੜ ਦੀ ਕੋਠੀ ਸੀ ਤੇ ਉਹ ਪਰਿਵਾਰ ਨੇ ਜਿਹੜੀ ਕਿ ਸਸਤੇ ਭਾਅ, ਕਹਿਣ ਦਾ ਭਾਅ ਵੀਹ ਲੱਖ ਦੇ ਉੱਤੇ ਵੇਚ ਦਿੱਤੀ। ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਜਦੋਂ ਨਵਾਂ ਪਰਿਵਾਰ ਇਸ ਕੋਠੀ ਦੇ ਵਿੱਚ ਸ਼ਿਫਟ ਹੋਇਆ ਤਾਂ ਉੱਥੇ ਭੂਤਾਂ ਅਜੀਬੋ ਅਜੀਬ ਕੰਮ ਕਰਨ ਲੱਗੀਆਂ, ਜਿਸ ਦੇ ਕਰਕੇ ਪਰਿਵਾਰ ਵੀ ਜਿਹੜਾ ਕਿ ਸਹਿਮ ਗਿਆ ਤੇ ਫਿਰ ਪਤਾ ਲੱਗਿਆ ਕਿ ਆਖਰ ਦੋ ਕਰੋੜ ਦੀ ਕੋਠੀ ਉਹਨਾਂ ਨੇ ਵੀਹ ਲੱਖ ਦੇ ਵਿੱਚ ਕਿਉਂ ਵੇਚੀ ਹੈ। ਇਸ ਚੀਜ਼ ਨੂੰ ਅਸੀਂ ਅਫਵਾਹ ਹੀ ਕਵਾਂਗੇ ਕਿਉਂਕਿ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ, ਸਾਡੇ ਲਈ ਤਾਂ ਇਹ ਇੱਕ ਅਫਵਾਹ ਹੀ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕੋਠੀ ਦੇ ਵਿੱਚ ਆਪੇ ਆਪ ਪ੍ਰੈਸ ਹੋ ਰਹੀ ਹੈ, ਪੱਖਾ ਹਿਲਦਾ ਨਜ਼ਰ ਆਉਂਦਾ ਹੈ, ਅਚਾਨਕ ਹੀ ਜਿਹੜੀ ਕਿ ਲਾਈਟ ਬੰਦ ਹੋ ਜਾਂਦੀ ਹੈ, ਜਗ ਪੈਂਦੀ ਹੈ। ਤਾਂ ਭਾਈ ਇਹ ਪੂਰਾ ਸੀਨ ਐਂ ਲੱਗਦਾ ਜਿਵੇਂ ਆਪਾਂ ਫਿਲਮਾਂ ਨਹੀਂ ਦੇਖਦੇ ਹੁੰਦੇ ਭੂਤਾਂ ਜਿਹੀਆਂ ਵਾਲੀਆਂ ਨਾ, ਉਹਦੇ ਵਿੱਚ ਇਹ ਜਿਹੀ ਚੀਜ਼ ਹੁੰਦੀ ਸੀ, ਹਾਏ ਇੱਕੋ ਦਮ ਲਾਈਟ ਜੀ ਵੱਜ ਜਿਹੜੀ ਕਿ ਜਗ ਪੈਂਦੀ ਹੈ, ਫਿਰ ਬੁਝ ਪੈਂਦੀ ਹੈ, ਆਪਦੇ ਆਪ ਪੱਖੇ ਜਿਹੇ ਹਿੱਲਣ ਲੱਗ ਜਾਂਦੇ ਨੇ, ਘਰ ਦੀਆਂ ਚੀਜ਼ਾਂ ਜਿਹੀਆਂ, ਦਰਵਾਜ਼ੇ ਟਾਕੀਆਂ ਜਿਹੀਆਂ ਹਨਾ, ਆਪਾਂ ਸੀਨ ਦੇਖ ਹੀ ਦਿੰਦੇ ਹਾਂ। ਉਹੀ ਸੀਨ ਤੁਸੀਂ ਇਸ ਕੋਠੀ ਦੇ ਵਿੱਚ ਦੇਖ ਸਕਦੇ ਹੋ। ਤਾਂ ਫਿਰ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜੇ ਇਸ ਘਰ ਦੇ ਵਿੱਚ ਭੂਤ ਪ੍ਰੇਤ ਨੇ, ਕੀ ਇੰਨਾ ਟਾਈਮ ਮਿਲ ਜੂਗਾ ਕਿ ਉਹ ਬੰਦਾ ਵੀਡੀਓ ਬਣਾ ਲੇ? ਭੂਤਾਂ ਦੇ ਨਾਂ ਤੇ ਤਾਂ ਬੰਦਾ ਚੱਪਲ ਪਾਉਣੀ ਭੁੱਲ ਜਾਂਦਾ, ਇਹ ਨਹੀਂ ਪਤਾ ਲੱਗਦਾ ਵੀ ਬੰਦਾ ਜਾਂਦਾ ਕਿੱਥੇ ਆ, ਇੰਨੀ ਰਫ਼ਤਾਰ ਜਿਹੜੀ ਕਿ ਬਣ ਜਾਂਦੀ ਆ ਭੂਤਾਂ ਦੇ ਨਾਂ ਦੇ ਉੱਤੇ। ਐਸੇ ਤਾਂ ਬੰਦਾ ਆਰਾਮ ਨਾਲ ਭੂਤਾਂ ਦੀ ਵੀਡੀਓ ਬਣਾ ਰਿਹਾ, ਦਿਖਾ ਰਿਹਾ ਵੀ ਭਾਈ ਕਿਵੇਂ ਪ੍ਰੈਸ ਕਰ ਰਹੀ ਹੈ ਭੂਤ, ਕਿਵੇਂ ਭਾਈ ਭੂਤ ਨੇ ਪੱਖਾ ਹਿਲਾਤਾ, ਬਾਈ ਲਾਈਟ ਵੀ ਬੰਦ ਕਰ ਦਿੱਤੀ। ਤਾਂ ਫਿਰ ਲੋਕਾਂ ਨੇ ਜਦੋਂ ਵੀਡੀਓ ਨੂੰ ਐ ਜ਼ੂਮ ਕਰਕੇ ਦੇਖਿਆ ਨਾ, ਤਾਂ ਉਹ ਕਹਿੰਦੇ ਵੀ ਭਾਈ ਇੱਕ ਵੀਡੀਓ ਤਾਂ ਚੱਲਦਾ ਬਣਾ ਲਈ, ਮਾੜਾ ਜਿਹਾ ਟੇਬਲ ਦੇ ਥੱਲੇ ਨਜ਼ਰ ਮਾਰ ਲਓ ਵੀ ਟੇਬਲ ਦੇ ਥੱਲੇ ਕੀ ਹੈ। ਤਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਅਜਿਹੀਆਂ ਚੀਜ਼ਾਂ ਜਾਣ ਕੇ ਅਫਵਾਹ ਬਣਾ ਕੇ ਫੈਲਾਏ ਜਾਂਦੇ ਨੇ, ਭਾਈ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਯੇ ਵੋ ਹਨਾ। ਜੋ ਵੀਡੀਓਜ਼ ਵਾਇਰਲ ਹੋ ਰਹੀ ਨੇ, ਅਸੀਂ ਉਸ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਇਹ ਵੀਡੀਓ ਕਿੱਦਾਂ ਹੋ ਸਕਦਾ ਕਿ ਜੇ ਵੀਡੀਓ ਦੇ ਵਿੱਚ ਜਿਵੇਂ ਆਪਾਂ ਦੇਖ ਰਹੇ ਹਾਂ, ਜੇ ਭੂਤਾਂ ਸਾਰਾ ਕੁਝ ਕੰਮ ਕਰ ਰਹੇ ਨੇ, ਤਾਂ ਫਿਰ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਭੂਤ ਉਹਨੂੰ ਨਹੀਂ ਫੜੂਗੀ ਵੀ ਤੂੰ ਮੇਰੀ ਵੀਡੀਓ ਬਣਾ ਰਿਹਾ ਭਾਈ, ਤੂੰ ਮੇਰਾ ਕੰਮ ਦਿਖਾ ਰਿਹਾ ਲੋਕਾਂ ਨੂੰ ਵੀ ਭੂਤ ਤਾਂ ਹੁਣ ਫੇਰ ਤਾਂ ਕਈ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਲੈ ਫਿਰ ਵਧੀਆ ਕੰਮ ਆ ਵੀ ਭੂਤਾਂ ਨੂੰ ਕੱਪੜੇ ਕੁੱਪੜੇ ਦੋ ਪ੍ਰੈਸ ਕਰਿਆ ਕਰਨਗੇ, ਥੋੜੇ ਝਾੜੂ ਝੂੜੂ ਫੜਾਓ ਤਾਂ ਕਿ ਤੁਹਾਡੇ ਘਰ ਦੀ ਸਫਾਈ ਹੋ ਜਾਏ, ਡਰਨ ਵਾਲੀ ਕੀ ਗੱਲ ਆ। ਕੋਈ ਕਹਿੰਦਾ ਸਾਨੂੰ ਕੋਠੀ ਦੇ ਦਿਓ। ਸੋ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਇਸੇ ਚੀਜ਼ ਨੂੰ ਅਫਵਾਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਅਫਵਾਹ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਬਾਕੀ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.